ਦੋਸਤੋ ਆਮ ਆਦਮੀ ਪਾਰਟੀ ਵੱਲੋਂ ਮੁਖਦੇਵ ਸਿੰਘ ਆਲੋਵਾਲ ਨੂੰ ਗੁਰਦਾਸਪੁਰ ਜ਼ਿਲ੍ਹੇ ਦਾ ਮੀਡੀਆ ਇੰਚਾਰਜ ਨਿਯੁਕਤ ਕੀਤਾ ਗਿਆ ਹੈ। ਉਹਨਾਂ ਦੀ ਇਸ ਨਿਯੁਕਤੀ ਤੇ ਸਮੁੱਚੇ ਗੁਰਦਾਸਪੁਰ ਜ਼ਿਲ੍ਹੇ ਦੇ ਵਰਕਰਾਂ ਵਿੱਚ ਵੱਡੀ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਥਾਂ-ਥਾਂ ਤੇ ਪਾਰਟੀ ਵਰਕਰਾਂ ਵੱਲੋਂ ਉਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ ਜਾ ਰਿਹਾ ਵਾ। ਬੀਤੇ ਕੱਲ ਗੁਰਦਾਸਪੁਰ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਲੋਕ ਸਭਾ ਇੰਚਾਰਜ ਤੇ ਇੰਪਰੂਵਮੈਂਟ ਟਰਸਟ ਗੁਰਦਾਸਪੁਰ ਦੇ ਚੇਅਰਮੈਨ ਰਜੀਵ ਸ਼ਰਮਾ ਦੇ ਨਾਲ ਕਸ਼ਮੀਰ ਸਿੰਘ ਵਾਲਾ ਔਰ ਵੱਡੀ ਗਿਣਤੀ 'ਚ ਗੁਰਦਾਸਪੁਰ 'ਚ ਇਕੱਠੇ ਹੋਏ ਵਰਕਰਾਂ ਨੇ ਮੁਖਦੇਵ ਸਿੰਘ ਆਲੋ ਅੱਜ ਵੀ ਸ਼ਹਿਰ ਤਾਰੀਵਾਲ ਔਰ ਆਸ-ਪਾਸ ਦੇ ਪਿੰਡਾਂ ਦੇ ਲੋਕ ਵੱਡੀ ਗਿਣਤੀ ਦੇ ਵਿੱਚ ਮੁਖਦੇਵ ਸਿੰਘ ਹਲੋਵਾਲ ਦੇ ਗ੍ਰਹਿ ਵਿਖੇ ਪਹੁੰਚੇ ਔਰ ਉਹਨਾਂ ਨੇ ਜਿਹੜਾ ਪਾਰਟੀ ਵੱਲੋਂ ਦਿੱਤੀ ਗਈ ਨਵੀਂ ਜ਼ਿੰਮੇਵਾਰੀ ਤੇ ਪਾਰਟੀ ਹਾਈ ਕਮਾਂਡ ਦਾ ਖਾਸ ਤੌਰ ਤੇ ਅਰਵਿੰਦ ਕੇਜਰੀਵਾਲ ਜੀ ਔਰ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਧੰਨਵਾਦ ਕੀਤਾ ਗੱਲਬਾਤ ਦੌਰਾਨ ਮੁਖਦੇਵ ਸਿੰਘ ਹਲੋਵਾਲ ਨੇ ਕਿਹਾ ਕਿ ਪਾਰਟੀ ਵੱਲੋਂ ਜੋ ਉਹਨਾਂ ਨੂੰ ਨਵੀਂ ਜ਼ਿੰਮੇਵਾਰੀ ਮਿਲੀ ਹੈ ਉਸ ਨੂੰ ਉਹ ਤਾਂ ਦੇਹੀ ਦੇ ਨਾਲ ਨਿਭਾਉਣਗੇ ਇਸ ਮੌਕੇ ਤੇ ਵੱਡੀ ਗਿਣਤੀ ਚ ਵਰਕਰਾਂ ਨੇ ਲੱਡੂ ਵੰਡ ਕੇ ਖੁਸ਼ੀ ਵੀ ਜ਼ਾਹਿਰ ਕੀਤੀ ਗਲਬਾਦਰਾਨ ਮੁਖਦੇਵ ਸਿੰਘ ਹਲਵਾਲ ਨੇ ਕਿਹਾ ਕਿ ਉਹ ਪਾਰਟੀ ਵੱਲੋਂ ਦਿੱਤੀ ਗਈ ਜ਼ਿੰਮੇਵਾਰੀ ਨੂੰ ਤੰਦ ਇਹਨਾਂ ਨਿਭਾਉਣਗੇ ਕਾਨੂੰਨ ਵਿਵਸਥਾ ਬਾਰੇ ਗੱਲਬਾਤ ਦਰਾਨ ਉਹਨਾਂ ਨੇ ਕਿਹਾ ਕਿ ਜਲਦ ਹੀ ਦੋਸ਼ੀ ਗ੍ਰਿਫਤਾਰ ਕੀਤੇ ਜਾਣ ਜੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸასი ਸ਼ਕਲ ਮੈਂ ਮੁਖਦੇਵ ਸਿੰਘ ਹਲਵਾਲ ਜ਼ਿਲ੍ਹਾ ਪ੍ਰਧਾਨ ਕਿਸਾਨ ਵੀ ਅਤੇ ਨਵੀਂ-ਨਵੀਂ ਜਿਹੜੀ ਜ਼ਿੰਮੇਵਾਰੀ ਮੈਨੂੰ ਕੱਲ ਆਮ ਆਦਮੀ ਪਾਰਟੀ ਹਾਈ ਕਮਾਂਡ ਨੇ ਉਹ ਬਖਸ਼ੀ ਹੈ ਉਹ ਗਰਦਾਸਪੁਰ ਜ਼ਿਲ੍ਹੇ ਦਾ ਮੈਨੂੰ মিডিਆ ਇਨਚਾਰਜ ਲਗਾਇਆ ਗਿਆ ਇੱਕ ਸਪੋਕਸਪਰਸਨ ਮੁੱਖ ਬਲਾਰੇ ਵੱਜੋਂ ਇੱਕ ਮੈਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ মিডিਆ ਦੇ ਰੂਬਰੂ ਹੋਣ ਵਾਸਤੇ ਕਿਉਂਕਿ ਜਿਹੜਾ মিডিਆ ਹੈ ਸਾਡਾ ਤੀਜਾ ਥੰਮ ਹੈਗਾ ਆ ਜਨਤਾ ਦੀ ਜਿਹੜੀ ਆਵਾਜ਼ ਹੈ ਚੁੱਕਣ ਵਾਸਤੇ ਤੇ ਮੈਂ ਪਾਰਟੀ ਹਾਈ ਕਮਾਂਡ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਮਨੀਸ਼ ਸ਼ਿਸ਼ੋਦੀਆ ਜੀ ਸਰਦਾਰ ਭਗਵੰਤ ਸਿੰਘ ਮਾਨ ਅਮਨ अरोड़ा ਜੀ ਪੰਜਾਬ ਪ੍ਰਧਾਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਕਾਰਜਕਾਰੀ ਪ੍ਰਧਾਨ ਪੰਜਾਬ ਜੋਬਨ ਰੰਦਾਵਾ ਜੀ ਰਜੀਵ ਸ਼ਰਮਾ ਜੀ ਮੇਰੇ ਸਾਰੇ ਹੀ ਜਿੰਨੀ ਸਮੁੱਚੀ ਲੀਡਰਸ਼ਿਪ ਗੁਰਦਾਸਪੁਰ ਦੀ ਹੈ ਮੈਂ ਸਾਰਿਆਂ ਦਾ तहे ਦਿਲ ਤੋਂ ਧੰਨਵਾਦੀ ਹਾਂ ਤੇ ਮੈਂ ਆਪਣੀ ਪੂਰੀ ਕੋਸ਼ਿਸ਼ ਰਹੇਗੀ ਕਿ ਜਿੰਨੀਆਂ ਵੀ ਸਰਕਾਰ ਦੀਆਂ ਲੋਕਪੱਖੀ ਨੀਤੀਆਂ ਨੇ ਉਹ ਮੈਂ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗਾ ਵੀ ਸਾਡਾ ਗੁਰਦਾਸਪੁਰ ਜ਼ਿਲ੍ਹਾ ਜਿਹੜਾ ਆ ਆਉਣ ਵਾਲੀ 27 ਦੀ ਜਿਹੜੀ ਇਲੈਕਸ਼ਨ ਹੈ ਇਸ 7 ਦੀਆਂ 7 ਸੀਟਾਂ ਜਿਹੜੀਆਂ ਨੇ ਆਮ ਆਦਮੀ ਪਾਰਟੀ ਦੀ ਝੋਲੀ ਪਾਉਣੀਆਂ ਜਿੱਤ ਕੇ ਸਰ ਵੇਖੋ ਜੀ ਇਹ ਸ਼ਰਾਰਤੀ ਜਿਹੜੇ ਅੰਸਰ ਆ ਇਹਨਾਂ ਨੂੰ ਇਹ ਸਮਝ ਨਹੀਂ ਗਈ ਕਿ ਅਸੀਂ ਮੱਥਾ ਕਿੱਥੇ ਲਾਉਂਦੇ ਪਏ ਆ ਕਿਉਂਕਿ ਇਹ ਬੜਾ ਸੁੱਚਾ ਉੱਚਾ ਦਾਰਿਆ ਜਿੱਥੇ ਸਿਰਫ ਇੱਕ ਸਿੱਖ ਧਰਮ ਨਹੀਂ ਹਰ ਵਰਗ ਹਰ ਧਰਮ ਜਿਹੜਾ ਪੂਰਾ ਭਾਰਤ ਦੇਸ਼ ਵਿਦੇਸ਼ਾਂ ਤੋਂ ਵੀ ਸੰਗਤਾਂ ਉੱਥੇ ਆ ਕੇ ਦਰਸ਼ਨ ਕਰਦੀਆਂ ਨੇ ਤੇ ਮੈਂ ਤੇ ਇਹੀ ਕਹਿਣਾ ਚਾਹੂੰਗਾ ਕਿ ਇਹ ਜਿਹੜੇ ਸ਼ਰਾਰਤੀ ਅੰਸਰ ਹੈ ਇਹ ਆਪਣਾ ਮਤਲਬ ਪੜਿਆ ਵਿਚਾਰ ਲੈਣ ਮਾਨ ਸਰਕਾਰ ਜਿਹੜੀ ਬੜੀ ਸੰਜੀਦਾ ਆ ਜਿਹੜੀ ਸੁਰੱਖਿਆ ਦੇ ਮਸਲੇ ਨੂੰ ਲੈ ਕੇ ਚਲੋ ਪ੍ਰਮਾਤਮਾ ਇਹਨਾਂ ਨੂੰ ਵੀ ਬਾਲ ਤੇ ਬੁੱਧੀ ਬਖਸ਼ੇ ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਹਰਕਤਾਂ ਨੇ ਕਿਉਂਕਿ ਉਹ ਤੇ ਬੜਾ ਉੱਚਾ ਸੋਚਾ ਧਾਰਿਆ ਇੱਥੇ ਤੇ ਅਹਿਮਦ ਸ਼ਾਹ ਬਦਾਲੀ ਵਰਗੇ ਜਿਹੜੇ ਸੀਗੇ ਉਹ ਨਹੀਂ ਰਹੇ ਮਸੜ ਰੰਗੜ ਵਰਗੇ ਜਿਹੜੇ ਸੀਗੇ ਉਹਨਾਂ ਨੇ ਮੱਥਾ ਲਾਇਆ ਸੀ ਤੇ ਈਮੇਲਾਂ ਦੇ ਧਮਕੀਆਂ ਦਿੰਦੇ ਨੇ ਮੈਂ ਤੇ ਅਰਦਾਸ ਕਰ ਸਕਦਾ ਵੀ ਪ੍ਰਮਾਤਮਾ ਅੱਗੇ ਵੀ ਇਹਨਾਂ ਨੂੰ ਸਮੱਤ ਬਖਸ਼ੇ ਮੇਂ ਐ ਤਰ੍ਹਾਂ ਦੇ ਜਿਹੜੇ ਕੰਮ ਆ ਸਰਾਤੀ ਅੰਸਰ ਜਿਹੜੇ ਆ ਨਾ ਕਰਨ। ਵੇਖੋ ਮੈਂ ਤੁਹਾਡੇ ਜਾਣਕਾਰੀ ਲਈ ਇੱਕ ਪੱਤਰਕਾਰ ਵੀਰ ਜੀ ਗੱਲ ਦੱਸਦਿਆਂ ਕਿ ਵਿਰੋਧੀ ਇਹ ਸਵਾਲ ਤਾਂ ਚੁੱਕਦੇ ਆ ਮੋਰ ਵਾਲੀ ਗੱਲ ਚੁੱਕਦੇ ਆ ਉੱਥੇ ਦੋ ਜਣੇ ਜਿਹੜੇ ਆ ਉਹਨਾਂ ਦਾ ਇਨਕਾਊਂਟਰ ਹੋਇਆ ਪੁਲਿਸ ਮੁਕਾਬਲਾ ਜਿਨ੍ਹਾਂ ਨੇ ਉੱਥੇ ਹਮਲਾ ਕੀਤਾ ਸੀ ਉਹ ਨਾਲ ਦੀ ਨਾਲ ਹੀ 24 ਘੰਟੇ ਵੀ ਨਹੀਂ ਪੈਂਦੇ ਤੇ ਉੱਥੇ ਰਿਜ਼ਲਟ ਮਿਲਿਆ ਆ। ਬਾਕੀ ਗੁਰਦਾਸਪੁਰ ਮੈਂ ਕੱਲ ਉਹਨਾਂ ਦਾ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਕੇ ਆਇਆ ਵਾਂ ਤੇ ਉਸੇ ਟਾਈਮ ਆਪਾਂ ਸਾਰੀ ਟੀਮ ਆ ਆਮ ਆਦਮੀ ਪਾਰਟੀ ਦੀ ਲੀਡਰ ਸਹਿਬਾਨ ਸਾਡੇ ਉਹ ਜਾ ਕੇ ਉਹਨਾਂ ਨੂੰ ਭਰੋਸਾ ਦੇ ਕੇ ਆਇਆ ਐ एसएसपी ਗੁਰਦਾਸਪੁਰ ਬਹੁਤ ਵਧੀਆ ਕੰਮ ਕਰ ਰਿਹਾ ਉਸ ਮੁੱਦੇ ਦੇ ਉੱਪਰ ਡੀਐਸਪੀ ਸਿਟੀ ਉਸ ਮੁੱਦੇ ਨੂੰ ਦੇਖ ਰਿਹਾ ਇਹ ਜਿਹੜੇ ਸ਼ਰਾਰਤੀ ਅੰਸਰ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਇਹਨਾਂ ਨੂੰ ਚੰਗੀ ਤਰ੍ਹਾਂ ਨੱਥ ਪਾਊਗੀ ਤੁਸੀਂ ਵੇਖਦੇ ਜਾਇਓ ਇਹ ਅੱਜ ਇਹਦਾ ਵੀ ਰਿਜ਼ਲਟ ਆ ਜਾਣਾ ਬਾਕੀ ਤੁਹਾਡੀ ਪੱਤਰਕਾਰ ਵੀਰਾਂ ਦੀ ਜਾਣਕਾਰੀ ਲਈ ਮੈਂ ਦੱਸਾਂ कि ਜਦੋਂ ਇਹ ਵਿਰੋਧੀ ਸਵਾਲ ਕਰਦੇ ਹੁੰਦੇ ਇਹਨਾਂ ਨੂੰ ਪੁੱਛਿਆ ਕਰੋ ਨਾਬਾ ਬ੍ਰੇਕਾਂਡ ਬਾਰੇ ਪੁੱਛਿਆ ਕਰੋ ਇਹਨਾਂ ਨੂੰ ਲੁਧਿਆਣਾ ਬ੍ਰੇਕਾਂਡ ਬਾਰੇ ਪੁੱਛਿਆ ਕਰੋ ਤੇ ਫੇਰ ਜਿਹੜਾ ਕੋ ਮਜ਼ਾ ਹੁੰਦਾ ਆ ਸੋ ਤੁਹਾਡਾ ਇੱਥੇ ਪਹੁੰਚਣ ਦੇ ਮੈਂ ਧੰਨਵਾਦੀ ਆ